ਹਰਬੰਸ ਕੌਰ ਹੋਰਾਂ ਨੇ ਆਪਣੇ ਜੀਵਨ ਸਾਥ ਦੇ ਦੌਰਾਨ ਕਾਮਰੇਡ ਗੁਰਦਿਆਲ ਸਿੰਘ ਹੋਰਾਂ ਤੋਂ ਹਾਸਲ ਕੀਤੀ ਤਾਕਤ ਦੀਆਂ ਗੱਲਾਂ ਕੀਤੀਆਂ ਤੁਹਾਡੇ ਸਨਮੁਖ। ਹੁਣ ਕਾਮਰੇਡ ਬਲਵੰਤ ਮਖੂ, ਉਹ 5-7 ਮਿੰਟ ਵਾਸਤੇ ਆਪਣੀ ਗੱਲ ਕਹਿਣਗੇ ਤੇ ਉਸ ਤੋਂ ਬਾਅਦ ਕਾਮਰੇਡ ਗੁਰਦਿਆਲ ਸਿੰਘ ਦੀ ਬੇਟੀ ਜਾਗੋ, ਉਹ ਕੁਝ ਗੱਲਾਂ ਕਰਨਗੇ। ਹੁਣ ਕਾਮਰੇਡ ਬਲਵੰਤ ਮਖੂ।
ਸਤਿਕਾਰਯੋਗ ਕਾਮਰੇਡ ਸਾਥੀਓ, ਗੁਰਦਿਆਲ ਸਿੰਘ ਪਹਾੜਪੁਰ ਪਹਾੜ ਦੀ ਰਾਜਨੀਤਿਕ ਸੋਚ ਰੱਖਦੇ। ਮੈਂ ਉਹਨਾਂ ਨੂੰ ਬਹੁਤ ਵਾਰੀ ਮਿਲਿਆ ਔਰ ਜ਼ਿਆਦਾ ਉਹਨਾਂ ਨੂੰ ਜਾਣਿਆ ਮੈਂ ਕਾਮਰੇਡ ਸ਼ੇਰੀ ਦੇ। ਕਾਮਰੇਡ ਸ਼ਮਸ਼ੇਰ ਸ਼ੇਰੀ ਕਬੱਡੀ ਖੇਡਦੇ, ਇਹ ਵੀ ਖੇਡਦੇ। ਦੋਵੇਂ PhD ਰਹੇ ਔਰ ਬਾਹਲੀਆਂ ਗੱਲਾਂ ਇਹਨਾਂ ਬਾਰੇ ਉਹਨਾਂ ਤੋਂ ਮੈਂ ਸੁਣੀਆਂ। ਔਰ ਜੋ ਜੱਸੀ ਬੋਲ ਕੇ ਗਏ ਆ, ਪਹਿਲਾਂ ਸਾਥੀਆਂ ਨੂੰ ਮੈਂ ਸੁਣ ਨਹੀਂ ਸਕਿਆ, ਮੈਂ ਲੇਟ ਹੋ ਗਿਆ। ਅੱਜ ਰਿਟਾਇਰਮੈਂਟ ਯੂਨੀਅਨ ਦਾ ਇਜਲਾਸ ਸੀ, ਉੱਧਰ ਖਿੱਚਦੇ ਮਸਾਂ ਛੁੱਟ ਕੇ ਆਇਆ। ਤਾਂ ਮੈਂ ਉਹਨਾਂ ਗੱਲਾਂ ਦਾ ਚਸ਼ਮਦੀਦ ਗਵਾਹ। ਇਹ ਜੋ ਗੱਲਾਂ ਬੋਲ ਕੇ ਗਏ ਆ, ਮੈਂ ਅੱਖੀਂ ਵੇਖੀਆਂ ਤੇ ਢੀਠ ਹੈ। ਔਰ ਮੈਂ ਇਸ ਕਰਕੇ ਕਹਿਣਾ ਕਿ ਮੈਂ, ਬਾਹਲੇ ਸਾਥੀਆਂ ਨੂੰ ਪਤਾ ਹੋਊਗਾ, ਨਵੇਂ ਨੌਜਵਾਨਾਂ ਨੂੰ ਨਹੀਂ ਪਤਾ ਹੋਣਾ। ਕਾਮਰੇਡ ਸੋਹੀ ਦੇ ਸਮਾਗਮ 'ਚ ਬੋਲਿਆ ਹੈ, ਕਾਮਰੇਡ ਪਾਛੀ ਨੂੰ ਮੋਢਾ ਦਿੱਤਾ ਅਰਥੀ ਉਹਨਾਂ ਦੀ ਨੂੰ। ਕਾਮਰੇਡ ਸ਼ੇਰੀ ਜਦੋਂ ਚਿਖਾ ਚਿਣੇ ਪਏ ਸੀ, ਉਦੋਂ ਵੀ ਬੋਲਿਆ। ਔਰ ਉਦੋਂ ਬੋਲਿਆ ਤੇ ਮੈਨੂੰ ਇਹ ਪਤਾ ਨਹੀਂ ਸੀ, ਇਮਾਨਦਾਰੀ ਨਾਲ ਮੈਂ ਦੱਸਦਾ, ਅਹਿਸਾਸ ਨਹੀਂ ਵੀ ਇੱਥੇ ਜਿਹੜਾ ਬੋਲਿਆ ਦੇ ਅਰਥ ਕਿੰਨੇ ਵੱਡੇ ਹੋਏ। ਔਰ ਅੱਜ ਵੀ ਜਿਹੜੇ ਅਸੀਂ ਬੋਲ ਰਹੇ ਹਾਂ, ਇਹਦੇ ਬਹੁਤ ਵੱਡੇ ਅਰਥ ਹੈ। ਆਉਣ ਵਾਲੀਆਂ ਪੁਸ਼ਤਾਂ ਤੱਕ ਇਹਦੇ ਅਰਥ ਹੁੰਦੇ ਰਹਿਣਗੇ, ਵਿਚਾਰ ਚਰਚਾ ਹੁੰਦੀ ਰਹੂ, ਫਲਾਣਾ ਕੀ ਬੋਲਿਆ। ਸੋ ਇਹ ਮੇਰੇ ਕੋਲ ਟਾਈਮ ਖਿੱਚਵਾਂ ਨਹੀਂ ਆ, ਮੈਂ ਪੁਆਇੰਟਾਂ 'ਚ ਗੱਲ ਕਰ ਪਾਊਂਗਾ। ਸਾਥੀ ਸਮਝਦਾਰ ਹੈ, ਸਮਝ ਜਾਣਗੇ।
ਸਾਥੀਓ, ਦੁਨੀਆ ਦਾ ਮਹਾਨ ਲੇਖਕ ਹੋਇਆ ਮੈਕਸਿਮ ਗੋਰਕੀ। ਉਹਨਾਂ ਨੇ ਇੱਕ ਥਾਂ ਲਿਖਿਆ ਕਿ ਮੋਇਆਂ ਦੀ ਖਬਰ ਨਾਲ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਮੋਇਆਂ ਦੀ ਖਬਰ ਨਾਲ ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਸਿਰਫ ਲਹੂ ਇਤਿਹਾਸ ਨੂੰ ਨਵੇਂ ਰੰਗਾਂ ਵਿੱਚ ਰੰਗ ਸਕਦਾ, ਸਿਰਫ ਲਹੂ ਹੀ ਇਤਿਹਾਸ ਨੂੰ ਨਵੇਂ ਰੰਗਾਂ ਵਿੱਚ ਰੰਗ ਸਕਦਾ। ਸੋ ਇਹ ਮਾਰਕਸਵਾਦ, ਲੈਨਿਨਵਾਦ, ਮਾਓਵਾਦ ਸਾਨੂੰ ਸਿਖਾਉਂਦਾ ਕਿ ਜਿਹੜੀ ਚੀਜ਼ ਪੈਦਾ ਹੋਈ ਆ, ਉਹਨੇ ਖਤਮ ਹੋਣਾ। ਜੋ ਉਪਜੈ ਸੋ ਬਿਨਸੈ, ਬਾਣੀ ਚ ਵੀ ਆਉਂਦਾ। ਸੋ ਉਹ ਜੋ ਚਲੇ ਗਏ, ਜਿਨ੍ਹਾਂ ਬਿਮਾਰੀ ਨਾਲ ਜੂਝੇ, ਉਹ ਅੰਦਰਲੀ will power ਆ ਤਾਂ ਨਹੀਂ ਜੂਝ ਸਕਦਾ ਬੰਦਾ। ਸੋ ਮੈਂ ਅਗਲੀ ਗੱਲ ਤੇ ਆਉਣਾ ਕਿ ਇਨਕਲਾਬ ਬਾਰੇ ਦੋ ਗੱਲਾਂ ਹੀ ਮੋਟੇ ਤੌਰ ਤੇ ਜਾਣਦੇ ਆ। ਆਮ ਸਾਥੀ, ਸੀਨੀਅਰ ਸਾਥੀ ਮੇਰੇ ਨਾਲੋਂ ਵੱਧ ਜਾਣਦੇ ਹੋਣਗੇ। ਆਮ ਤੌਰ ਤੇ ਇਹ ਕਿਹਾ ਜਾਂਦਾ ਵੀ ਭਾਈ ਆਰਥਿਕ ਨਾ ਬਰਾਬਰੀ ਆ, ਇਹ ਖਤਮ ਕਰ ਦੇ। ਜ਼ਮੀਂਦਾਰਾਂ ਦੀ ਜ਼ਮੀਨ ਖੋਹਣੀ ਆ, ਕਾਰਪੋਰੇਟ ਘਰਾਣਿਆਂ ਦੀ ਪੂੰਜੀ ਜਾਂ ਜ਼ਮੀਨ ਜਾਇਦਾਦ ਜ਼ਬਤ ਕਰਨੀ ਆ, ਵੰਡਣੀ ਲੋਕਾਂ ਨੂੰ, ਦਲਾਲ ਸਰਮਾਏਦਾਰਾਂ ਨੂੰ ਵੀ ਖਤਮ ਕਰਨਾ, ਉਹਨਾਂ ਦੀ ਪੂੰਜੀ ਖੋਹਣੀ ਹੈ, ਲੋਕਾਂ 'ਚ ਵੰਡਣੀ। ਪਰ ਇਨਕਲਾਬ ਇੰਨਾ ਕੁ ਨਹੀਂ ਗਾ। ਇਹ ਗੁਰਦਿਆਲ ਸਿੰਘ ਬਹੁਤ ਅੱਛੀ ਤਰ੍ਹਾਂ ਜਾਣਦੇ ਸੀ ਵੀ ਸਮਾਜ ਦੇ ਵਿੱਚ ਇਨਕਲਾਬ ਦਾ ਮਤਲਬ ਸੱਭਿਆਚਾਰ ਤਬਦੀਲੀ, ਧਾਰਮਿਕ ਤਬਦੀਲੀ, ਧਰਮ ਦਾ ਬਦਲ ਕੀ ਇਹ ਵੀ ਦੇਣਾ, ਸੱਭਿਆਚਾਰ ਬਦਲ ਕੀ ਹੈ ਉਹ ਵੀ ਦੇਣਾ, ਐਜੂਕੇਸ਼ਨ ਬਦਲ ਕੀ ਹੈ ਇਹ ਵੀ ਦੇਣਾ, ਸਿੱਖਿਆ ਨੀਤੀ ਕੀ ਹੋਵੇ, ਵਿਦੇਸ਼ ਨੀਤੀ ਕੀ ਹੋਵੇ, ਟੋਟਲ ਇੱਕ ਨਵਾਂ ਸਮਾਜ, ਨਵਾਂ ਮਨੁੱਖ ਸਿਰਜਣਾ। ਇਹ ਸਾਥੀ ਕੋਈ ਫੀਲ ਨਾ ਕਰੇ, ਮੈਨੂੰ ਵੀ ਬਹੁਤ ਚੀਜ਼ਾਂ ਬਾਅਦ 'ਚ ਸਮਝ ਆਈਆਂ, ਅਜੇ ਵੀ ਸਮਝ ਰਹੇ, ਪਰ ਇਹ ਫੀਲਡ ਦੇ ਵਿੱਚ ਬਹੁਤ ਘੱਟ ਸੋਚਿਆ ਗਿਆ। ਮੈਂ ਕੁਝ ਕੁ ਮਿਸਾਲ ਦਊਂਗਾ ਕਿ ਵੱਡਿਆਂ ਦਾ ਵੱਡਾ ਰੱਬ, ਛੋਟਿਆਂ ਦਾ ਛੋਟਾ ਰੱਬ, ਉਹਨਾਂ ਦਾ ਵੱਡੇ ਗੁਰਦੁਆਰੇ, ਛੋਟਿਆਂ ਦੇ ਗਰੀਬਾਂ ਦੇ ਛੋਟੇ ਗੁਰਦੁਆਰੇ। ਉੱਥੇ ਵੀ ਤੁਹਾਨੂੰ ਜਮਾਤੀ ਵੰਡ ਦਿਖੂਗੀ। ਅਗਲੀ ਗੱਲ ਜਿਹੜੀ ਮੈਂ ਸਮਾਪਤੀ ਵੱਲ ਜਾਣਾ ਜਲਦੀ, ਮੈਂ ਇੱਕ ਕਵਿਤਾ ਲਿਖੀ ਆ, ਮੈਂ ਸੁਰਖ ਰੇਖਾ ਨੂੰ ਭੇਜ ਦੂੰ, ਸੁਰਖ ਜੀ ਨੂੰ।
ਵਿਛੜੇ ਵੀਰਾਂ ਦੇ ਨਾਂ ਚਿੱਤ ਕਰੇ ਇੱਕ ਖਤ ਲਿਖਾਂ। ਵਿਛੜੇ ਵੀਰਾਂ ਦੇ ਨਾਂ ਚਿੱਤ ਕਰੇ ਇੱਕ ਖਤ ਲਿਖਾਂ, ਰੋਹੀਆਂ ਦੇ ਜੰਡ ਕਰੀਰਾਂ ਦੇ ਨਾਂ ਚਿੱਤ ਕਰੇ ਖਤ ਲਿਖਾਂ। ਇਹ ਮੈਂ ਸਾਰੀ ਨਹੀਂ ਬੋਲਣੀ, ਸਮੇਂ ਦੀ ਮਜਬੂਰੀ ਆ। ਔਰ ਇੱਕ ਮੈਂ ਹੋਰ ਗੱਲ ਕਾਵਿਕ ਢੰਗ ਦੇ ਵਿੱਚ ਕਹਿਣੀ ਆ, ਕਿਉਂਕਿ ਕਵੀ ਮਨ ਸੀ। ਤਾਂ ਜਦੋਂ ਹਨੇਰੀ ਝੱਖੜ ਤੇ ਤੂਫਾਨ ਆਉਂਦੇ ਹਨ, ਜਦੋਂ ਹਨੇਰੀ ਝੱਖੜ ਤੇ ਤੂਫਾਨ ਆਉਂਦੇ ਹਨ, ਸੁੱਕੇ ਪੱਤਰ ਝੜ ਜਾਂਦੇ ਹਨ, ਪਰ ਆਉਣ ਵਾਲੇ ਨਵੇਂ ਪੱਤਿਆਂ ਦੀ ਟਾਹਣ ਖਾਲੀ ਕਰ ਜਾਂਦੇ। ਸੋ ਸਾਥੀ ਵੀ ਚਲੇ ਗਏ ਆ, ਟਾਹਣਾਂ ਤੁਸੀਂ ਕਰੂੰਬਲਾਂ ਬਣ ਕੇ ਫੁੱਟੋ। ਇਹ ਖਾਲੀ ਨਹੀਂ ਹੋਇਆ, ਬਹਾਰਾਂ ਆਉਂਦੀਆਂ, ਦਰਖਤ ਫਿਰ ਫੁੱਟਦੇ ਆ, ਫਿਰ ਕੋਲਾਂ ਆਉਂਦੀਆਂ, ਫਿਰ। ਆਖਰੀ ਗੱਲ ਮੇਰੀ, ਅੱਜ ਜੰਗਲ ਪਹਾੜ ਦੇ ਵਿੱਚ ਇੱਕ ਜੰਗ ਚੱਲ ਰਹੀ ਹੈ। ਮੁਕਤੀ ਦੀ ਗੱਲ ਹੋ ਰਹੀ ਆ ਤੇ ਮੁਕਤੀ ਸੈਨਾ ਦੀ ਵੀ ਗੱਲ ਕਰਨੀ ਪਵੇਗੀ। ਇੱਕ ਲਹੂ ਵੀਟਵੀਂ ਜੰਗ ਚੱਲ ਰਹੀ ਆ। ਜਨਤਕ ਘੋਲ ਬਹੁਤ ਜ਼ਰੂਰੀ ਹੈ, ਬਹੁਤ ਵੱਡੀ ਲੋੜ ਆ। ਇਹਦੇ ਬਿਨਾਂ ਸਾਰਿਆ ਹੀ ਨਹੀਂ ਜਾ ਸਕਦਾ। ਇਹ ਜਨਤਕ ਘੋਲ ਜਿਹਨਾਂ ਦਿੱਲੀ ਘੇਰ ਛੱਡੀ, ਪਰ ਮੁਕਤੀ ਲਈ ਮੁਕਤੀ ਸੈਨਾ ਦੀ ਗੱਲ ਵੀ ਹੋਣੀ ਚਾਹੀਦੀ ਆ ਤੇ ਮੁਕਤੀ ਸੈਨਾ ਹੀ ਆ ਜਿਹੜੀ ਵਖਤ ਪਾਇਆ ਜੰਗਲ ਪਹਾੜਾਂ 'ਚ ਲੜ ਰਹੀ ਆ। ਇਹਨਾਂ ਸ਼ਬਦਾਂ ਦੇ ਨਾਲ ਕਾਮਰੇਡ ਗੁਰਦਿਆਲ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਪਰਿਵਾਰ ਦੇ ਦੁੱਖ 'ਚ ਅਸੀਂ ਪੂਰੀ ਸੰਸਥਾ ਵੱਲੋਂ, ਪੂਰੀ ਲਹਿਰ ਨਾਲ ਸ਼ਾਮਲ ਹਾਂ।